ਅਟਾਰੀ ਵਾਘਾ ਸਰਹੱਦ ਤੇ ਬਣੇ ਟੋਲ ਪਲਾਜ਼ਾ ਛਿੱਡਣ ਵਿਖੇ ਸਥਿਤੀ ਉਸ ਸਮੇਂ ਤਣਾਅਪੂਰਨ ਹੋ ਗਈ, ਜਦੋਂ ਟੋਲ ਪਲਾਜ਼ਾ ਦੇ 20 ਕਿਲੋਮੀਟਰ ਦਾਇਰੇ ਦੇ ਅੰਦਰ ਆਉਂਦੇ ਪਿੰਡ ਵਾਸੀਆਂ ਵੱਲੋਂ ਟੋਲ ਪਲਾਜ਼ੇ ਤੇ ਧਰਨਾ ਲਾ ਦਿੱਤਾ। ਇਸ ਮੌਕੇ ਮੁਖਤਿਆਰ ਸਿੰਘ ਜਮਹੂਰੀ ਕਿਸਾਨ ਸਭਾ ਦੇ ਆਗੂ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਪਿਛਲੇ 10 ਸਾਲਾਂ ਤੋਂ ਟੋਲ ਪਲਾਜ਼ੇ ਤੋਂ ਨਜ਼ਦੀਕ ਦੇ ਪਿੰਡਾਂ ਦੇ ਲੋਕ ਬਿਨਾਂ ਟੋਲ ਪਲਾਜ਼ਾ ਦਿੱਤੇ ਲੰਘਦੇ ਆ ਰਹੇ ਹਨ, ਪਰ ਹੁਣ ਉਹਨਾਂ ਨੂੰ ਜਾਣ ਤੋਂ ਰੋਕਿਆ ਜਾ ਰਿਹਾ ਹੈ। ਉਹਨਾਂ ਮੰਗ ਕੀਤੀ ਕਿ ਟੋਲ ਪਲਾਜ਼ੇ ਤੋਂ 20 ਕਿਲੋਮੀਟਰ ਦੇ ਦਾਇਰੇ ਅੰਦਰ ਆਉਣ ਵਾਲੇ ਪਿੰਡ ਵਾਸੀਆਂ ਨੂੰ ਬਿਨਾਂ ਟੋਲ ਦਿੱਤੇ ਹੀ ਲੰਘਣ ਦਿੱਤਾ ਜਾਵੇ। ਇਸ ਮੌਕੇ ਕੋਲੋਂ ਲੰਘ ਰਹੇ ਹਲਕਾ ਅਟਾਰੀ ਤੋਂ ਕਾਂਗਰਸ ਦੇ ਕੋਆਰਡੀਨੇਟਰ ਬਲਬੀਰ ਸਿੰਘ ਬੱਬੀ ਪਹਿਲਵਾਨ ਨੇ ਦੱਸਿਆ ਕਿ ਭੀੜ ਇਕੱਠੀ ਹੋਈ ਵੇਖ ਉਹਨਾਂ ਵੱਲੋਂ ਗੱਡੀ ਰੋਕੀ ਗਈ ਤਾਂ ਪਤਾ ਲੱਗਾ ਕਿ ਪਿੰਡ ਵਾਸੀਆਂ ਨੂੰ ਟੋਲ ਪਲਾਜ਼ਾ ਤੋਂ ਲੰਘਣ ਲੱਗਿਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਦੋਂ ਉਹਨਾਂ ਵੱਲੋਂ ਟੋਲ ਪਲਾਜ਼ਾ ਵਾਲਿਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਹਨਾਂ ਕੋਲ ਲਿਖਤੀ ਰੂਪ ਵਿੱਚ ਹਰੇਕ ਆਉਣ ਜਾਣ ਵਾਲੇ ਰਾਹੀ ਕੋਲੋਂ ਟੋਲ ਪਲਾਜ਼ਾ ਲੈਣ ਦੀ ਇਜਾਜ਼ਤ ਹੈ, ਜੋ ਉਹਨਾਂ ਵੱਲੋਂ ਦਿਖਾਈ ਗਈ ਹੈ। ਇਸ ਮੌਕੇ ਬੱਬੀ ਪਹਿਲਵਾਨ ਨੇ ਦੋਨਾਂ ਧਿਰਾਂ ਨੂੰ ਬੈਠ ਕੇ ਇਸ ਮਸਲੇ ਦਾ ਹੱਲ ਕਰਨ ਨੂੰ ਕਿਹਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੁਲਵੰਤ ਸਿੰਘ ਢਿੱਲੋਂ, ਮੈਂ ਇੱਥੋਂ ਦਾ ਲੋਕਲ ਰਹਿਣ ਵਾਲਾ ਹਾਂ। ਜਦ ਕਿ ਮੇਰੇ ਕੋਲ ਪੂਰੇ ਕਾਗਜ਼ ਸਾਰੇ ਕੋਈ ਵੇਖ ਸਕਦਾ ਵਾ। ਮੇਰੇ ਕੋਲ ਲੋਕਲ ਦਾ ਆਂਦੇ ਸੀ ਕਿ ਪਿੰਡ ਵਾਲਿਆਂ ਦੇ ਕਿ ਇਹਦਾ ਲੋਕਲ ਦਾ ਲੱਗਦਾ ਨਹੀਂ, ਜਦ ਕਿ ਮੇਰੇ ਕੋਲ ਪੂਰਾ ਜਿਹੜਾ ਰੂਲ ਆ, ਉੱਤੇ ਲਿਖਿਆ ਹੋਇਆ ਕਿ 20 ਕਿਲੋਮੀਟਰ ਦੇ ਅੰਦਰ ਅੰਦਰ 350 ਦਾ ਪਾਸ ਬਣੇਗਾ ਤੇ ਉਹਦੇ ਵਿੱਚ ਇੱਕ ਮਹੀਨਾ ਫ੍ਰੀ ਹੋਵੇਗਾ। ਕਿਸੇ ਨੂੰ ਵੀ ਇਹ ਟੋਲ ਟੈਕਸ ਫ੍ਰੀ ਨਹੀਂ ਹੈਗਾ। ਅਸੀਂ ਆਪਣੇ ਭਾਈਚਾਰੇ ਦੇ ਪ੍ਰੇਮ ਸੇ ਇੱਥੋਂ ਰਹਿਣ ਕਰਕੇ ਕਿਸੇ ਨੂੰ ਛੱਡ ਸਕਦੇ ਹਾਂ, ਪਰ ਜੋ ਰੂਲ ਮੁਤਾਬਿਕ ਆ, ਉਹ ਰੂਲ ਮੁਤਾਬਿਕ ਸਿਰਫ ਇੱਕ ਆਰਮੀ ਤੇ ਪੁਲਿਸ ਤੇ ਫਰੀਡਮ ਫਾਈਟਰ, ਇਹਨਾਂ ਨੂੰ ਮਾਫ ਹੈ, ਬਾਕੀ ਸਾਰਿਆਂ ਨੂੰ ਟੋਲ ਲੱਗੇਗਾ। ਤੇ ਮੈਂ ਇਹੀ ਅਪੀਲ ਕਰਦਾ ਹਾਂ ਕਿ ਮੇਰਾ ਸਹਿਯੋਗ ਦੇਣ ਪਿੰਡ ਵਾਲੇ ਜਿੰਨੇ ਵੀ ਹੈਗੇ ਨੇ, ਆਣ ਕੇ ਮੇਰੇ ਕੋਲ ਵੇਖਣ। ਇਸੇ ਤਰ੍ਹਾਂ ਹੀ ਅੱਜ ਕਾਂਗਰਸ ਦੇ ਬਲਬੀਰ ਸਿੰਘ ਜੀ ਜੋ ਪਹਿਲਵਾਨ ਨੇ, ਸ਼ਹਿਰ ਤੋਂ ਮੈਨੂੰ ਚੈੱਕ ਕਰਨ ਆਏ ਸੀ ਕਿ ਕਿਤੇ ਇਲੀਗਲ ਤਾਂ ਨਹੀਂ ਇਹ ਚਲਾ ਰਹੇ ਜਾਂ ਇਲੀਗਲ ਇਹ ਆਪਣਾ ਪੈਸੇ ਵਸੂਲਣ ਦੇ, ਗੁੰਡਾਗਰਦੀ ਪੈਸੇ ਵਸੂਲਣੇ। ਜਦ ਇਹਨਾਂ ਨੂੰ ਮੈਂ ਆਪਣੇ ਆਫਿਸ ਵਿੱਚ ਬਿਠਾ ਕੇ ਪੂਰੇ ਕਾਗਜ਼ ਦਿਖਾਏ, ਚੈੱਕ ਕਰਵਾਏ ਤੇ ਇਹਨਾਂ ਨੇ ਵੀ ਮੰਨਿਆ। ਦੇਖੋ, ਇਹਨਾਂ ਨੂੰ ਸਾਰਾ ਪਤਾ ਲੱਗ ਗਿਆ ਕਿ ਕਿਸੇ ਨੂੰ ਵੀ ਫ੍ਰੀ ਨਹੀਂ ਹੈਗਾ। ਲੋਕਲ ਵਾਸਤੇ, ਪਿੰਡਾਂ ਵਾਸਤੇ ਪਾਸ ਬਣਿਆ ਹੋਇਆ 350 ਦਾ ਤੇ ਸ਼ਹਿਰ ਵਾਸਤੇ ਕੋਈ ਪਾਸ ਨਹੀਂ ਹੈ। ਸ਼ਹਿਰ ਵਾਸਤੇ ਪਰਚੀ ਕੱਟਣੀ ਆ, ਅੰਦਰ ਦੀ ਫਾਸਟੈਗ ਕਰਵਾ ਕੇ ਜਾਣਗੇ। ਬਾਕੀ ਆਪਣੇ ਭਾਈਚਾਰੇ ਦੇ ਕਿਸੇ ਨੂੰ ਛੱਡ ਦਈਏ, ਉਹ ਵੱਖਰੀ ਗੱਲ ਹੈ, ਫ੍ਰੀ ਕਿਸੇ ਨੂੰ ਨਹੀਂ ਹੈਗਾ। ਮੈਂ ਇਹਨਾਂ ਬਲਬੀਰ ਸਿੰਘ ਜੀ ਨੂੰ ਮੈਂ ਸਾਰਾ ਦਿਖਾ ਚੁੱਕਾ, ਇਹ ਬਾਕੀ ਇਹਨਾਂ ਦੀ ਗੱਲ ਸੁਣਿਆ ਜਾਵੇ ਇਹਨਾਂ ਕੋਲ।
ਅਸੀਂ ਅੱਜ ਜਮਹੂਰੀ ਕਿਸਾਨ ਸਭਾ ਪੰਜਾਬ ਵੱਲੋਂ ਅਸੀਂ ਲਗਾਤਾਰ ਇਸ ਟੋਲ ਪਲਾਜ਼ੇ ਦੇ 10 ਸਾਲ ਤੋਂ ਆਪਣੇ ਤਜਰਬੇ ਮੁਤਾਬਕ ਜਿਹੜੀਆਂ ਲੋਕਲ ਮਿੰਟ ਸੀ, 10-20 ਕਿਲੋਮੀਟਰ ਤੇ ਘੇਰੇ ਚ ਆਉਂਦੇ ਸੀ, ਉਹਨਾਂ ਨੂੰ ਫ੍ਰੀ ਲੰਘਾਇਆ ਜਾਂਦਾ ਸੀ, ਲੇਕਿਨ ਨਵੀਂ ਆਏ ਇੱਥੇ ਟੋਲ ਪਲਾਜ਼ੇ ਵਾਲਿਆਂ ਨੇ ਲਗਾਤਾਰ ਉਹਨਾਂ ਤੇ ਵੀ ਜਿਹੜਾ ਪਾਸ ਦਾ ਲਾਗੂ ਕਰ ਦਿੱਤਾ। ਜਦ ਅਸੀਂ 17 ਤਰੀਕ ਨੂੰ ਤਗੜੇ ਤੌਰ ਤੇ ਇੱਥੇ ਵਿਰੋਧ ਕਰਕੇ ਗਏ ਹਾਂ ਤੇ ਅਲਟੀਮੇਟਮ ਦੇ ਗਏ ਹਾਂ ਕਿ ਤੁਸੀਂ ਇਹ ਠੀਕ ਨਹੀਂ ਕਰ ਰਹੇ। ਇਹ ਨੈਸ਼ਨਲ ਅਥਾਰਟੀ ਦੇ ਨਿਯਮ ਮੁਤਾਬਕ ਹੀ ਇੱਥੋਂ 10 ਕਿਲੋਮੀਟਰ, 12 ਕਿਲੋਮੀਟਰ ਬਾਰਡਰ ਆ, 20 ਕਿਲੋਮੀਟਰ ਤੇ ਬਾਰਡਰ ਨਹੀਂ ਬਣਦਾ, ਜਾਂ ਲਾਹੌਰ ਆ ਜਾਂਦਾ, ਅੱਗੇ ਆ ਜਾਂਦਾ। ਇਸ ਕਰਕੇ ਧੱਕੇਸ਼ਾਹੀ ਬਹੁਤ ਇਹ ਕਰ ਰਿਹਾ ਤੇ ਉਸ ਦੇ ਸੰਬੰਧ ਵਿੱਚ ਅੱਜ ਅਸੀਂ ਇੱਥੇ ਬਕਾਇਦਾ ਟੋਲ ਪਲਾਜ਼ੇ ਦਾ ਆਪਣਾ ਧਰਨਾ ਜਿਹੜਾ ਮਾਰ ਰਹੇ ਆ ਤੇ ਮੰਗ ਕਰਦੇ ਆ ਕਿ ਜੋ 20 ਕਿਲੋਮੀਟਰ ਦਾ ਏਰੀਆ ਆਉਂਦਾ ਹੈ, ਉਹ 'ਚ ਸਾਰੀਆਂ ਗੱਡੀਆਂ ਜਿਹੜੀਆਂ ਉਹਨਾਂ ਨੂੰ ਫ੍ਰੀ ਤੌਰ ਤੇ ਲੰਘਾਇਆ ਜਾਵੇ ਔਰ ਜੇਕਰ ਫਿਰ ਵੀ ਇਹਨਾਂ ਨੂੰ ਕੋਈ ਸ਼ੱਕ ਹੈ ਤਾਂ ਉਹਨਾਂ ਦਾ ਆਧਾਰ ਕਾਰਡ ਜਿਹੜਾ ਚੈੱਕ ਕੀਤਾ ਜਾ ਸਕਦਾ ਕਿ ਵਾਕਈ ਤੁਸੀਂ ਕਿਹੜੇ ਪਿੰਡ ਦੇ ਹੋ। ਨਹੀਂ, ਨਹੀਂ, ਜਾਂ ਅਥਾਰਟੀ, ਨੈਸ਼ਨਲ ਅਥਾਰਟੀ ਜਾਂ ਉਹ ਕਰ ਸਕਦੇ ਹੋ। ਇਸ ਕਰਕੇ ਅਸੀਂ ਵੀ ਦੁਬਾਰਾ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਹਾਂ ਕਿ ਇਹਨਾਂ ਦਾ ਜਿਹੜਾ ਰਵੱਈਆ ਠੀਕ ਨਹੀਂਗਾ। ਬਕਾਇਦਾ ਲੋਕਾਂ ਦੇ ਅੱਗੇ ਹੀ ਲੋਕ ਗਰੀਬ ਜਿਹੜੇ ਆ, ਬਾਰਡਰ ਦੇ ਲੋਕ ਦੋ ਤਿੰਨ ਜੰਗਾਂ ਦੇ ਵਿੱਚ ਪਿਸ ਚੁੱਕੇ ਆ, ਹੁਣ ਵੀ ਪਿਸ ਚੁੱਕੇ ਆ ਤੇ ਇਹਨਾਂ ਨੇ ਆਣ ਕੇ ਸਾਡੇ ਬਾਰਡਰ ਦਾ ਜਿਹੜਾ ਅਗਲਾ ਇਲਾਕਾ ਸਾਰਾ ਵੀ ਪਿੰਡ ਆ, ਉਹਨਾਂ ਨੂੰ ਹੋਰ ਇਹਨਾਂ ਨੇ ਧੱਕੇ ਦੇ ਨਾਲ ਉਹਨਾਂ ਤੇ ਜਿਹੜਾ ਕੱਟਣਾ ਸ਼ੁਰੂ ਕਰਤਾ ਟੋਲ ਪਲਾਜ਼ਾ, ਜਿਹੜਾ ਕਿ ਅਸੀਂ ਮੰਗ ਕਰਦੇ ਹਾਂ ਕਿ ਕੱਟਣਾ ਨਹੀਂ ਬਣਦਾ। ਇਸ ਕਰਕੇ ਇਸ ਸੰਬੰਧ ਵਿੱਚ ਅੱਜ ਅਸੀਂ ਧਰਨਾ ਜਿਹੜਾ ਲਾਉਣ ਵਾਸਤੇ ਇੱਥੇ ਹਾਜ਼ਰ ਹੋਏ ਹਾਂ।
ਮੈਂ ਬਲਬੀਰ ਸਿੰਘ ਬੱਬੀ ਪਹਿਲਵਾਨ, ਹਲਕਾ ਕੋਆਰਡੀਨੇਟਰ ਅਟਾਰੀ। ਮੈਂ ਕਈ ਵਾਰ ਇੱਥੋਂ ਲੰਘਿਆ, ਪਰ ਅੱਜ ਕੁਝ ਲੋਕ ਖੜੇ ਸੀ, ਮੈਂ ਉਹਨਾਂ ਨੂੰ ਮੈਨੂੰ ਬੁਲਾਇਆ ਸੀ ਕਿ ਵੀ ਯਾਰ ਦੇਖੋ, ਇੱਥੇ ਕੁਝ ਲੋਕ ਧੱਕੇਸ਼ਾਹੀ ਕਰਨਾ ਚਾਹੁੰਦੇ ਆ। ਜਦ ਕਿ ਮੈਂ ਆਣ ਕੇ ਨਾ ਦਫ਼ਤਰ 'ਚ ਬੈਠ ਕੇ ਸਾਰੇ ਰੂਲ ਦੇਖੇ ਆ, ਸਾਰੇ ਰੂਲ ਜਾਇਜ਼ ਆ, ਕਿਸੇ ਨੂੰ ਮਾਫ ਨਹੀਂ ਹੈਗਾ। ਮਾਫ ਸਿਰਫ ਉਹਨੂੰ ਹੈਗਾ ਜਾਂ ਤੇ ਕੋਈ ਵਿਕਲਾਂਗ ਆ, ਜਾਂ ਐਂਬੂਲੈਂਸ ਆ, ਜਾਂ ਉਹ ਪੁਲਿਸ ਆ, ਪੁਲਿਸ ਫੋਰਸ ਆ, ਜਾਂ ਮਿਲਟਰੀ ਵਾਲੇ ਆ। ਇਹ ਕਈ ਬੰਦੇ ਨਜਾਇਜ਼ ਤੌਰ ਤੇ ਆਣ ਕੇ ਤੰਗ ਕਰਕੇ ਗੁੰਮਰਾਹ ਕਰਨਾ ਚਾਹੁੰਦੇ ਪਿੰਡਾਂ ਵਾਲਿਆਂ ਨੂੰ। ਔਰ ਇੱਥੋਂ ਮੈਂ ਲਾਗੋਂ ਚੱਲ ਕੇ ਵੀ ਕਈ ਨੌਜਵਾਨਾਂ ਨੂੰ ਪੁੱਛਿਆ, ਉਹਨਾਂ ਕਿਹਾ ਵੀ ਕਿਸੇ ਕਿਸਮ ਦੀ ਕੋਈ ਧੱਕੇਸ਼ਾਹੀ ਨਹੀਂ, ਜੋ ਰੂਲ ਦੇ ਹਿਸਾਬ ਨਾਲ ਪੈਸੇ ਬਣਦੇ ਅਸੀਂ ਦਿੰਦੇ ਆ। 20 ਕਿਲੋਮੀਟਰ ਤੱਕ 350 ਰੁਪਏ ਦਾ ਇੱਕ ਪਾਸ ਹੈ। ਕਈ ਬੰਦੇ ਇੱਕ ਪਾਸ ਨਾਲ ਤਿੰਨ ਤਿੰਨ ਚਾਰ ਚਾਰ ਗੱਡੀਆਂ ਜਿਨ੍ਹਾਂ ਨੇ ਘਰਾਂ 'ਚ ਰੱਖੀਆਂ, ਉਹ ਲਈ ਫਿਰਦੇ ਆ। ਤੇ ਜੇ ਤੰਗ ਕਰਦੇ ਹੁੰਦੇ ਫਿਰ ਚਾਰ ਗੱਡੀਆਂ ਕਿਉਂ ਲੰਘਣ ਦੇਣ? ਇਹਦੇ ਇਸ ਕਰਕੇ ਕਰਦੇ ਕਿ ਪਿੰਡ ਦਾ ਭਾਈਚਾਰਾ ਹੈਗਾ, ਕੋਈ ਗੱਲ ਨਹੀਂ। ਜਿਹੜੀ ਬਾਹਰੋਂ ਯਾਤਰਾ ਆਉਂਦੀ ਆ, ਲੋਕ ਆਉਂਦੇ ਨੇ, ਉਹ ਜੋ ਬਣਦਾ ਉਹ ਦੇ ਕੇ ਜਾਂਦੇ ਨੇ। ਕਿਸੇ ਕਿਸਮ ਦੀ ਕੋਈ ਗੱਲ ਨਹੀਂ ਗੀ। ਅਸੀਂ ਨਜਾਇਜ਼ ਕਿਸੇ ਨਾਲ ਨਹੀਂ ਹੁੰਦੇ ਨਹੀਂ, ਜੋ ਜਾਇਜ਼ ਬਣਦਾ ਉਹ ਇਹਨਾਂ ਦਾ ਹੱਕ ਆ, ਉਹ ਲੈਣ ਦੇ ਹੱਕਦਾਰ ਵੀ ਬਣਦੇ ਆ।